ਦੋਸਤੋ, ਅਸੀਂ ਸੋਹਣੇ ਕੱਪੜੇ ਪਾਉਂਦੇ ਹਾਂ, ਸੋਹਣੇ ਬੂਟ, ਸੈਂਡਲ, ਚੱਪਲ ਪਾਉਂਦੇ ਹਾਂ ਤਾਂ ਕਿ ਅਸੀਂ ਜਚੀਏ, ਅਸੀਂ ਫੱਬੀਏ। ਲੇਕਿਨ ਕਿਤੇ ਨਾ ਕਿਤੇ ਬੂਟ, ਚੱਪਲ, ਸੈਂਡਲ ਪਾਉਣ ਦਾ ਇੱਕ ਮਕਸਦ ਹੋਰ ਵੀ ਹੁੰਦਾ ਹੈ। ਉਹ ਮਕਸਦ ਹੁੰਦਾ ਹੈ ਕਿ ਸਾਡੇ ਪੈਰ ਸੁਰੱਖਿਅਤ ਰਹਿਣ, ਸਾਡੇ ਪੈਰਾਂ ਦੇ ਵਿੱਚ ਕੁਝ ਵੀ ਵੱਜੇ ਨਾ। ਸਤਿ ਸ੍ਰੀ ਅਕਾਲ ਜੀ, BAI G PUNJABI ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। ਤਾਂ ਦੋਸਤੋ, ਆਪਾਂ ਬੂਟ ਚੱਪਲ ਦੀ ਗੱਲ ਕਰ ਰਹੇ ਹਾਂ। ਵਿਸ਼ੇਸ਼ ਤੌਰ ਦੇ ਉੱਪਰ ਆਪਾਂ ਗੱਲ ਕਰਾਂਗੇ ਚੱਪਲਾਂ ਦੀ। ਤਾਂ ਫਿਰ ਸਾਨੂੰ ਚੱਪਲ ਪਾਣੀ ਕਿਹੜੀ ਚਾਹੀਦੀ ਹੈ, ਕਿਉਂਕਿ ਮਾਰਕੀਟ ਦੇ ਵਿੱਚ ਕਈ ਪ੍ਰਕਾਰ ਦੀ ਚੱਪਲਾਂ ਮੌਜੂਦ ਹੁੰਦੀਆਂ ਨੇ ਅਤੇ ਵੱਖ-ਵੱਖ ਹਾਲਾਤਾਂ ਦੇ ਵਿੱਚ ਕਈ ਵਾਰੀ ਡਾਕਟਰ ਦੇ ਵੱਲੋਂ ਵੀ ਜਾਂ ਵੈਸੇ ਵੀ ਸਾਨੂੰ ਸਲਾਹ ਮਿਲਦੀ ਹੈ ਕਿ ਅਸੀਂ ਇਸ ਤਰ੍ਹਾਂ ਦੀ ਚੱਪਲ ਪਾਈਏ ਤਾਂ ਸਾਨੂੰ ਇਹ ਫਾਇਦਾ ਹੋ ਸਕਦਾ ਹੈ। ਅਸਲ ਦੇ ਵਿੱਚ ਸਾਨੂੰ ਕਿਸ ਤਰ੍ਹਾਂ ਦੀ ਚੱਪਲ ਪਾਣੀ ਚਾਹੀਦੀ ਹੈ ਤਾਂ ਕਿ ਸਾਡੇ ਪੈਰ ਵੀ ਸੁਰੱਖਿਅਤ ਰਹਿਣ ਅਤੇ ਅਸੀਂ ਜੱਚੀਏ ਅਤੇ ਫੱਬੀਏ ਵੀ। ਤਾਂ ਫਿਰ ਆਪਾਂ ਮਾਰਕੀਟ ਦੇ ਵਿੱਚ ਚੱਲਦੇ ਹਾਂ ਅਤੇ ਦੇਖਦੇ ਹਾਂ ਕਿ ਉੱਥੇ ਕਿਸ ਤਰ੍ਹਾਂ ਕਿਸ ਤਰ੍ਹਾਂ ਦੀ ਚੱਪਲਾਂ ਮੌਜੂਦ ਨੇ। ਤਾਂ ਫਿਰ ਉਹਨਾਂ ਦੇ ਵਿੱਚੋਂ ਇੱਕ ਚੱਪਲ ਪਸੰਦ ਕਰਕੇ ਮੈਂ ਖਰੀਦਾਂਗਾ ਵੀ ਅਤੇ ਤੁਸੀਂ ਵੀ ਜ਼ਰੂਰ ਆਪਣੀ ਪਸੰਦ ਦੇ ਬਾਰੇ ਵਿੱਚ ਦੱਸਣਾ ਅਤੇ ਇਸ ਗੱਲ ਦੇ ਉੱਪਰ ਵੀ ਵਿਚਾਰ ਜ਼ਰੂਰ ਕਰਨਾ ਕਿ ਤੁਹਾਨੂੰ ਕਿਹੋ ਜਿਹੀ ਚੱਪਲ ਪਾਣੀ ਚਾਹੀਦੀ ਹੈ। ਸੋ ਇਸ ਵੇਲੇ ਅਸੀਂ ਪਹੁੰਚ ਚੁੱਕੇ ਹਾਂ ਵਿਸ਼ਾਲ ਮੈਗਾ ਮਾਰਟ ਦੇ ਵਿੱਚ। ਵਿਸ਼ਾਲ ਮੈਗਾ ਮਾਰਟ ਦੇ ਵਿੱਚ ਕਈ ਪ੍ਰਕਾਰ ਦੀਆਂ ਚੱਪਲਾਂ ਦੇ ਆਪਾਂ ਕਹੀਏ ਕਈ ਡਿਜ਼ਾਈਨ ਹੈਗੇ ਆ, ਆਰਟੀਕਲ ਕਾਫੀ ਸਾਰੇ ਆਰਟੀਕਲ ਹੈਗੇ ਤੇ ਆਪਾਂ ਦੇਖਾਂਗੇ ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਦੇ ਆਰਟੀਕਲ ਹੁੰਦੇ ਨੇ, ਕਿਸ ਤਰ੍ਹਾਂ ਕਿਸ ਤਰ੍ਹਾਂ ਦੀਆਂ ਚੱਪਲਾਂ ਹੁੰਦੀਆਂ, ਕਿਹੜੇ ਕਿਹੜੇ ਡਿਜ਼ਾਈਨ ਹੁੰਦੇ ਨੇ ਤੇ ਆਪਾਂ ਕਹੀਏ ਕਈ ਪ੍ਰਕਾਰ ਹੈ ਤਾਂ ਕਿਹੜੀ ਕਿਹੜੀਆਂ ਪ੍ਰਕਾਰਾਂ ਹੁੰਦੀਆਂ ਨੇ। ਤਾਂ ਆਓ ਫਿਰ ਅੰਦਰ ਚੱਲ ਕੇ ਵੇਖਦੇ ਹਾਂ। ਸੋ ਜੀ, ਇਸ ਮੈਗਾ ਮਾਰਟ ਦਾ ਇਹ ਚੱਪਲਾਂ ਦੇ ਵਾਲਾ ਇਲਾਕਾ ਹੈਗਾ। ਇਸ ਦੇ ਵਿੱਚ ਤੁਸੀਂ ਦੇਖੋਗੇ ਤਸਵੀਰਾਂ ਦੇ ਵਿੱਚ ਕਈ ਪ੍ਰਕਾਰ ਦੀਆਂ ਚੱਪਲਾਂ ਇੱਥੇ ਨਜ਼ਰ ਆ ਰਹੀਆਂ ਨੇ। ਸੋ ਆਪਾਂ ਗੱਲ ਕਰ ਰਹੇ ਸੀ ਕਿ ਚੱਪਲਾਂ ਕਿਹੜੀ ਪਾਣੀ ਚਾਹੀਦੀ ਹੈਗੀ ਤੇ ਕਿਸ ਤਰ੍ਹਾਂ ਦੀ ਕਈ ਪ੍ਰਕਾਰ ਕਿਉਂ ਹੁੰਦੇ ਹੈਗੇ ਆ, ਜਿਹੜੀ ਆਪਾਂ ਗੱਲ ਕਰ ਰਹੇ ਸੀ। ਜਿਵੇਂ ਹੁਣ ਆਹ ਚੱਪਲ ਹੈਗੀ ਹੈ, ਇਹ ਥੋੜ੍ਹੀ ਹਾਰਡ ਚੱਪਲ ਹੈ, ਹਾਰਡ ਹੈਗੀ। ਤੇ ਇਸ ਤੋਂ ਬਾਅਦ ਤੁਸੀਂ ਆਹ ਦੇਖੋਗੇ ਇਸ ਦੇ ਉੱਪਰ ਆਪਾਂ ਕਹੀਏ ਗੋਲ ਗੋਲ ਬਿੰਦੂ ਬਣੇ ਹੋਏ ਨੇ, ਐਕੂਪ੍ਰੈਸ਼ਰ ਟਾਈਪ ਕਰਨ ਦੇ ਲਈ ਚੱਪਲ ਹੈਗੀ। ਤੇ ਇਸ ਦੇ ਬੇਸ ਦੇ ਉੱਤੇ ਵੀ ਇਹ ਵਾਲੇ ਜੋ ਆਪਾਂ ਦੇਖੀਏ ਉੱਭਰਿਆ ਹੋਇਆ ਭਾਗ ਹੈਗਾ, ਇਹ ਬਣਿਆ ਹੋਇਆ ਹੈ, ਜਦੋਂ ਕਿ ਇਸ ਚੱਪਲ ਦੇ ਉੱਤੇ ਜੋ ਨੀਚੇ ਵਾਲਾ ਸਰਫੇਸ ਹੈਗਾ ਉਹ ਹੋਰ ਤਰ੍ਹਾਂ ਦਾ ਹੈਗਾ। ਇਸੇ ਤਰ੍ਹਾਂ ਹੁਣ ਆਪਾਂ ਆਹ ਇਸ ਚੱਪਲ ਦੀ ਗੱਲ ਕਰੀਏ ਤਾਂ ਇਸ ਦਾ ਸਰਫੇਸ ਹੋਰ ਤਰ੍ਹਾਂ ਦਾ, ਨੀਚੇ ਸਕੁਏਅਰ ਬਣੇ ਹੋਏ ਨੇ। ਵੱਖ-ਵੱਖ ਪ੍ਰਕਾਰ ਦੀਆਂ ਚੱਪਲਾਂ ਕਿਉਂ ਮਾਰਕੀਟ ਦੇ ਵਿੱਚ ਆ ਰਹੀਆਂ ਨੇ ਅੱਜ ਕੱਲ੍ਹ, ਆਪਾਂ ਉਸ ਦੇ ਉੱਪਰ ਗੱਲਬਾਤ ਕਰ ਰਹੇ ਸੀਗੇ। ਤੇ ਇਹ ਚੱਪਲ ਦਾ ਸਰਫੇਸ ਦੇਖਿਆ ਜਾਵੇ, ਇਸ ਦਾ ਸਰਫੇਸ ਹੋਰ ਹੈ ਤੇ ਇਸ ਚੱਪਲ ਦਾ ਇਹ ਹਿੱਸਾ ਹੋਰ ਹੈ। ਤੇ ਇੱਕ ਚੀਜ਼ ਹੋਰ ਜਿਹੜੀ ਨੋਟ ਕਰਨ ਵਾਲੀ ਹੈਗੀ, ਇਹਨਾਂ ਦਾ ਆਪਾਂ ਕਹੀਏ ਕਿ ਇਹਦੀ ਮੋਟਾਈ, ਇਸ ਦੀ ਮੋਟਾਈ ਦੇ ਵਿੱਚ ਵੀ ਫਰਕ ਆਉਂਦਾ। ਕਿਸੇ ਚੱਪਲ ਦੀ ਮੋਟਾਈ ਜ਼ਿਆਦਾ ਆਉਂਦੀ, ਕਿਸੇ ਚੱਪਲ ਦੀ ਮੋਟਾਈ ਘੱਟ ਆਉਂਦੀ ਹੈਗੀ। ਤਾਂ ਥੋੜ੍ਹਾ ਹੋਰ ਅੱਗੇ ਕੈਮਰਾਮੈਨ ਆਵੇ ਤਾਂ ਮੈਂ ਤੁਹਾਨੂੰ ਦਿਖਾਵਾਂ। ਇਹ ਦੇਖੋ, ਇਹ ਬਿਲਕੁਲ ਸੋਫਟ ਚੱਪਲ ਹੈ। ਆਹ ਦੇਖੋ ਕਿੰਨਾ ਇਹ ਹਿੱਸਾ ਇਹ ਦੱਬ ਹੋ ਜਾਂਦਾ ਹੈਗਾ, ਜਦੋਂ ਕਿ ਇਹ ਜਿਹੜੀ ਹਾਰਡ ਚੱਪਲ ਹੈਗੀ ਹੈ ਇਹ ਉਸ ਤਰ੍ਹਾਂ ਨਹੀਂ ਦੱਬ ਸਕਦੇ ਤੁਸੀਂ। ਸੋ ਹਾਰਡ ਚੱਪਲ, ਸੋਫਟ ਚੱਪਲ ਤੇ ਨਾਲ ਨਾਲ ਆਪਾਂ ਕਹਿ ਸਕਦੇ ਹਾਂ ਕਿ ਐਕਿਊਪ੍ਰੈਸ਼ਰ ਕਰਨ ਵਾਲੀ ਜਿਸ ਦੇ ਉੱਪਰ ਬਿੰਦੂ ਜੇ ਬਣੇ ਹੁੰਦੇ ਨੇ ਅਤੇ ਉਸ ਦੇ ਨਾਲ ਹੀ ਜਿਹੜੇ ਸਟੈਪਲ ਹੁੰਦੇ ਨੇ ਉਹਨਾਂ ਦੀ ਬਣਾਵਟ ਦੇ ਵਿੱਚ ਵੀ ਫਰਕ ਹੁੰਦਾ, ਤਾਂ ਪੈਰ ਦੇ ਵਿੱਚ ਉਹਨਾਂ ਦਾ ਗ੍ਰਿਪ ਕਿਸ ਤਰ੍ਹਾਂ ਦਾ ਹੁੰਦਾ। ਸੋ ਇਹੀ ਵੱਖ-ਵੱਖ ਤਰ੍ਹਾਂ ਦੀ ਚੱਪਲਾਂ ਦੇ ਵਿੱਚੋਂ ਚੂਜ਼ ਤੁਸੀਂ ਕਿਹੜੀ ਚੱਪਲ ਕਰਨੀ ਹੈਗੀ, ਮੇਨ ਗੱਲ ਤਾਂ ਉਹ ਹੈਗੀ ਹੈ। ਤਾਂ ਮੈਨੂੰ ਤਾਂ ਇਹਨਾਂ ਸਾਰੀਆਂ ਚੱਪਲਾਂ ਦੇ ਵਿੱਚ ਲਗਭਗ ਆਪਾਂ ਕਹਿ ਸਕਦੇ ਹਾਂ ਕਿ 30-35 ਡਿਜ਼ਾਈਨ ਹੈਗੇ ਇੱਥੇ। ਤਾਂ ਮੈਨੂੰ ਤਾਂ ਪਸੰਦ ਜਿਹੜਾ ਆਇਆ ਹੈਗਾ ਉਹ ਇਹ ਵਾਲਾ ਆਇਆ ਹੈਗਾ, ਸੋਫਟ ਚੱਪਲ। ਤਾਂ ਮੈਂ ਤਾਂ ਸੌਫਟ ਚੱਪਲ ਖਰੀਦਣ ਦੇ ਵਿੱਚ ਵਿਸ਼ਵਾਸ ਰੱਖਦਾ, ਕਿਉਂਕਿ ਸੌਫਟ ਜਿਹੜੀ ਚੱਪਲ ਹੈਗੀ ਉਹ ਪੈਰਾਂ ਨੂੰ ਬੜੀ ਇੱਕ ਸਕੂਨ ਜਿਹਾ ਦਿੰਦੀ ਹੈਗੀ ਹੈ, ਤਾਂ ਕਿਤੇ ਨਾ ਕਿਤੇ ਤੁਸੀਂ ਰਿਲੈਕਸ ਮਹਿਸੂਸ ਜ਼ਰੂਰ ਕਰਦੇ ਹੋ। ਸੋ ਤੁਸੀਂ ਵੀ ਦੇਖਣਾ ਕਿ ਤੁਹਾਨੂੰ ਕਿਹੜੀ ਚੱਪਲ ਰਿਲੈਕਸ ਮਹਿਸੂਸ ਕਰਦੀ ਹੈ, ਤਾਂ ਤੁਸੀਂ ਉਹੀ ਵਾਲੀ ਚੱਪਲ ਖਰੀਦਣ ਦੀ ਕੋਸ਼ਿਸ਼ ਕਰਨੀ ਹੈਗੀ। ਤਾਂ ਆਪਾਂ ਫਿਰ ਇਹ ਚੱਪਲ ਖਰੀਦ ਲਿੱਤੀ ਹੈਗੀ ਹੈ ਤੇ ਮੈਨੂੰ ਜਿੱਥੋਂ ਤੱਕ ਪਸੰਦ ਹੈਗੀ, ਮੇਰੀ ਪਸੰਦ ਹੈਗੀ ਸੌਫਟ ਚੱਪਲ। ਤਾਂ ਸੌਫਟ ਚੱਪਲ ਦੇ ਵਿੱਚ ਮੈਂ ਕਾਫੀ ਰਿਲੈਕਸ ਮਹਿਸੂਸ ਕਰਦਾ। ਇੱਕ ਤਰ੍ਹਾਂ ਦਾ ਜਦੋਂ ਤੁਸੀਂ ਕੋਈ ਵੀ ਕੱਪੜਾ ਪਾਉਂਦੇ ਹੋ ਜਾਂ ਕੋਈ ਵੀ ਜੁੱਤਾ ਜਾਂ ਚੱਪਲ ਪਹਿਨਦੇ ਹੋ, ਤਾਂ ਜਿੱਥੇ ਤੁਹਾਡੀ ਦਿੱਖ ਵਧੀਆ ਹੋਣੀ ਚਾਹੀਦੀ, ਤੁਸੀਂ ਫੱਬਣੇ ਚਾਹੀਦੇ, ਉੱਥੇ ਹੀ ਤੁਹਾਨੂੰ ਇੱਕ ਵਧੀਆ ਫੀਲਿੰਗ ਵੀ ਹੋਣੀ ਚਾਹੀਦੀ ਹੈ। ਸੋ ਮੈਨੂੰ ਸੌਫਟ ਚੱਪਲ ਦੇ ਵਿੱਚ ਵਧੀਆ ਫੀਲਿੰਗ ਜ਼ਰੂਰ ਆਉਂਦੀ ਹੈਗੀ। ਤਾਂ ਤੁਸੀਂ ਵੀ ਦੱਸਣਾ ਕਿ ਤੁਹਾਨੂੰ ਕਿਹੋ ਜਿਹੀ ਚੱਪਲ ਪਸੰਦ ਹੈ ਅਤੇ ਤੁਸੀਂ ਕਿਹੋ ਜਿਹੀ ਚੱਪਲਾਂ ਪਾ ਕੇ ਰਿਲੈਕਸ ਮਹਿਸੂਸ ਕਰਦੇ ਹੋ। ਸੋ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਅਤੇ ਜੇਕਰ ਤੁਸੀਂ BAI G PUNJABI ਨੂੰ ਪਹਿਲੀ ਵਾਰ ਵੇਖ ਰਹੇ ਹੋ ਤਾਂ BAI G PUNJABI ਨੂੰ ਸਬਸਕ੍ਰਾਈਬ ਕਰਨਾ ਵੀ ਨਾ ਭੁੱਲਣਾ। ਹੁਣ ਮੈਨੂੰ ਦਿਓ ਇਜਾਜ਼ਤ, ਤੁਸੀਂ ਲਗਾਤਾਰ ਦੇਖਦੇ ਰਹੋ BAI G PUNJABI। ਧੰਨਵਾਦ ਜੀ।